ਹੈਗੀ ਹੈ 14 ਤੇ ਪਿਛਲੇ ਪਹਿਰ ਦਾ ਟਾਈਮ ਇਹ ਪੈ ਰਿਹਾ ਸਾਡੇ ਸੰਗਰੂਰ ਜ਼ਿਲ੍ਹੇ ਵਿੱਚ, ਪਿੰਡ ਪਾਟਿਆਂ ਵਾਲੀ, ਰਤਨਗੜ੍ਹ ਪਾਟਿਆਂ ਵਾਲੀ। ਦੇਖੋ, ਇਸ ਵਾਰ ਮੀਂਹ ਨੇ ਬਹੁਤ ਵਧੀਆ ਜਿਹੜਾ ਕੰਮ ਕੀਤਾ, ਗਰਮੀ ਬਿਲਕੁਲ ਮਹਿਸੂਸ ਨਹੀਂ ਹੋਣ ਦਿੱਤੀ। ਇੱਕ ਅੱਧੇ ਦਿਨ ਗਰਮੀ ਪੈਂਦੀ ਹੈ ਤੇ ਮੀਂਹ ਪੈਣ ਲੱਗ ਜਾਂਦਾ, ਦੋ ਦਿਨ ਗਰਮੀ ਪੈਂਦੀ ਹੈ, ਮੀਂਹ ਪੈਣ ਲੱਗ ਜਾਂਦਾ। ਤੇ ਇਹ ਨਹੀਂ ਹੈਗੀ ਪਹਿਲਾਂ ਵਾਂਗੂ ਵੀ ਗਰਮੀ ਨੇ ਵੱਟ ਕੱਢਤੇ ਜੀ, ਗਰਮੀ ਨੇ ਮਾਰਤੇ ਜੀ, ਐਤਕੀਂ ਉਹ ਕੰਮ ਨਹੀਂ ਹੈਗਾ। ਆਹ ਦੇਖੋ ਕਿੰਨਾ ਵਧੀਆ ਮੀਂਹ ਪੈ ਰਿਹਾ, ਦਰਖਤ ਝੂਮ ਰਹੇ ਨੇ, ਦਰਖਤਾਂ 'ਚ ਜਾਨ ਆਈ ਪਈ ਆ। ਦੇਖੋ ਕਿੰਨਾ ਸੋਹਣਾ, ਬਾਹਰ ਨਹੀਂ ਜਾ ਸਕਦਾ ਮੈਂ, ਮੋਬਾਈਲ ਭਿੱਜਦਾ ਹੈ। ਤੇ ਆਹ ਦੇਖ ਲਓ, ਖੇਤਾਂ ਵੱਲ ਨਜ਼ਰ ਮਾਰੀਏ ਤਾਂ ਮੀਂਹ ਕਿੰਨਾ ਸੋਹਣਾ ਪੈ ਰਿਹਾ ਹੈ, ਪਰਨਾਲਾ ਚੱਲ ਰਿਹਾ ਹੈ ਤੇ ਸ਼ਾਨਦਾਰ। ਤਰੀਕ ਹੈਗੀ 13 ਤਰੀਕ, 13 ਜੁਲਾਈ ਤੇ ਪਿਛਲੇ ਪਹਿਰ ਦਾ ਟਾਈਮ 2 ਵਜੇ ਤੋਂ ਬਾਅਦ 3, ਲਗਭਗ 3 ਵਜੇ, ਲਗਭਗ 3 ਦਾ ਟਾਈਮ ਹੋਊ। ਤੇ ਦੇਖੋ ਤੁਹਾਡੇ ਸਾਹਮਣੇ ਕਿੰਨਾ ਸੋਹਣਾ ਮੀਂਹ ਪੈ ਰਿਹਾ, ਕਿੰਨੀਆਂ ਠੰਡੀਆਂ ਫੁਹਾਰਾਂ ਆ ਰਹੀਆਂ ਨੇ ਤੇ ਦਰਖਤ ਝੂਲ ਝੂਲ ਰਹੇ ਨੇ ਮਸਤੀ ਵਿੱਚ। ਉਹ ਦੇਖੋ ਮਸਤੀ ਮਸਤੀ ਚੜ੍ਹੀ ਪਈ ਹੈ। ਤੇਰੇ ਨਾਮ ਦੀ ਮਸਤੀ ਚੜ੍ਹ ਗਈ ਵੇ, ਤੇਰੇ ਨਾਮ ਦੀ ਮਸਤੀ ਚੜ੍ਹ ਗਈ ਵੇ। ਮੈਨੂੰ ਜੋਗ ਲਾ ਗਿਓ ਵੇ, ਕੈਸਾ ਰੋਗ ਲਾ ਗਿਓ, ਸਾਰੇ ਜੱਗ ਵਿੱਚੋਂ ਲੱਗਦੀ ਮੈਂ ਕੱਲੀ ਕੱਲੀ ਵੇ, ਤੇਰੇ ਇਸ਼ਕ ਬਣਾਇਆ ਮੈਨੂੰ ਝੱਲੀ ਝੱਲੀ। ਆ ਦੇਖੋ ਇਸ਼ਕ ਦੇ ਵਿੱਚ ਕਿਵੇਂ ਦਰਖਤ ਜਿਹੜੇ ਨੇ ਮਸਤ ਹੋਏ ਪਏ ਨੇ, ਝੂਮ ਰਹੇ ਨੇ, ਝੂਮਰ ਪਾ ਰਹੇ ਨੇ ਤੇ ਮੀਂਹ ਪੈ ਰਿਹਾ ਬਹੁਤ ਵਧੀਆ ਸ਼ਾਨਦਾਰ। ਤੇ ਜਲ ਦੇਵਤਾ ਬਰਸ ਰਿਹਾ ਹੈ ਤੇ ਸੜਕਾਂ ਸਾਫ਼ ਕਰ ਰਿਹਾ ਹੈ, ਮਿੱਟੀਆਂ ਨੂੰ ਸਾਫ਼ ਕਰ ਰਿਹਾ ਹੈ। ਆ ਦੇਖੋ ਕਿਵੇਂ ਵਗ ਰਿਹਾ ਨਾਲੀਆਂ ਦੇ ਵਿੱਚ ਦੀ। ਤੇ ਇਹ ਅੱਜ ਦਾ ਸਾਡੇ ਮੌਸਮ ਦਾ ਹਾਲਾਤ ਤੁਹਾਨੂੰ ਮੈਂ ਦੱਸਿਆ ਹੈ। ਅੱਜ ਦੇ ਮੌਸਮ ਤੋਂ ਤੁਹਾਨੂੰ ਜਾਣੂ ਕਰਵਾਇਆ ਹੈ। ਰਤਨਗੜ੍ਹ ਪਾਟਿਆਂ ਵਾਲੀ, ਜ਼ਿਲ੍ਹਾ ਸੰਗਰੂਰ ਦੇ ਵਿੱਚ ਆਪਣਾ ਪਿੰਡ ਸਭ ਨੂੰ ਪਤਾ ਹੀ ਹੈ। ਤੇ ਇੱਥੇ ਸਾਡੇ ਪਿੰਡ ਤੁਹਾਨੂੰ ਮੌਸਮ ਬਾਰੇ ਦੱਸਿਆ ਵੀ ਹੁਣ ਕਿਹੋ ਜਿਹਾ ਮੌਸਮ ਹੈ। ਤੇ ਬਾਕੀ ਸਭ ਨੂੰ ਵਾਹਿਗੁਰੂ ਕਿਰਪਾ ਕਰਨ, ਮਿਹਰ ਕਰਨ, ਤੰਦਰੁਸਤੀ ਬਖਸ਼ਣ।